ਅੱਜ ਸ਼੍ਰੀ ਮੁਕਤਸਰ ਸਾਹਿਬ ਵਿਖੇ ਸ਼੍ਰੀ ਮਲਕੀਤ ਸਿੰਘ ਥਿੰਦ, ਚੇਅਰਮੈਨ ਪੰਜਾਬ ਰਾਜ ਪਛੜੀਆਂ ਜਾਤੀਆਂ ਕਮਿਸ਼ਨਰ, ਡੀਸੀ ਕੰਪਲੈਕਸ ਮੁਕਤਸਰ ਵਿਖੇ ਪਹੁੰਚੇ। ਉਹਨਾਂ ਵੱਖ-ਵੱਖ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਅਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਵਿੱਚ ਪਛੜੀਆਂ ਸ਼੍ਰੇਣੀਆਂ ਨਾਲ ਹੋ ਰਹੇ ਧੱਕੇ ਨੂੰ ਕਮਿਸ਼ਨਰ ਬਰਦਾਸ਼ਤ ਨਹੀਂ ਕਰੇਗਾ। ਵੱਖ-ਵੱਖ ਜ਼ਿਲ੍ਹਿਆਂ ਤੋਂ ਆ ਰਹੀਆਂ ਅਰਜ਼ੀਆਂ ਤੋਂ ਪਤਾ ਲੱਗ ਰਿਹਾ ਹੈ ਕਿ ਪੰਜਾਬ ਅੰਦਰ ਪਛੜੀਆਂ ਜਾਤੀਆਂ ਦੇ ਲੋਕਾਂ ਨਾਲ ਬੈਂਕਾਂ ਅਤੇ ਫਾਈਨਾਂਸ ਕੰਪਨੀਆਂ ਤੋਂ ਲੋਨ ਡਿਪਾਰਟਮੈਂਟ ਲੋਕ ਵੱਲੋਂ ਜਬਰੀ ਵਸੂਲੀ ਕੀਤੀ ਜਾ ਰਹੀ ਹੈ, ਜੋ ਹਰਗਿਜ਼ ਬਰਦਾਸ਼ਤ ਨਹੀਂ ਕੀਤੀ ਜਾਵੇਗੀ।
ਤੱਕ ਕਿੰਨਾ ਪਹੁੰਚਾਉਂਦੇ ਹੋ। ਮੈਂ ਤੁਹਾਡੇ ਤੱਕ ਇਹ ਬੇਨਤੀ ਲੈ ਕੇ ਆਇਆ ਕਿ ਕਿਤੇ ਵੀ ਕਿਸੇ ਨਾਲ ਵਿਤਕਰਾ ਨਾ ਹੋਵੇ, ਕਿਤੇ ਵੀ ਕਿਸੇ ਨੂੰ ਕੋਈ ਆਪਣਾ ਬੈਨੀਫਿਟ ਲੈਣ ਵਾਸਤੇ ਧੱਕੇ ਨਾ ਖਾਣੇ ਪੈਣ, ਕਿਸੇ ਨੂੰ ਕੋਈ ਡਿਸਟਰਬੈਂਸ ਨਾ ਹੋਵੇ, ਕਿਸੇ ਨੂੰ ਪਰੇਸ਼ਾਨੀ ਨਾ ਹੋਵੇ। ਉਹ ਤੁਹਾਨੂੰ ਮੈਂ ਉਹਦੇ ਲਈ ਬੇਨਤੀ ਕੀਤੀ ਹੈ ਤੇ ਕਰ ਰਿਹਾ ਕਿ ਅੱਗੇ ਤੋਂ ਜੋ ਪਹਿਲੇ ਹੋ ਗਿਆ ਹੋ ਗਿਆ, ਮੇਰੇ ਕੋਲ ਜਿੰਨਾ ਸਮਾਂ ਹੈ, ਕਿਰਪਾ ਕਰਕੇ ਉਸ ਸਮੇਂ ਦੌਰਾਨ ਕਿਸੇ ਨੂੰ ਵੀ ਕੋਈ ਮੁਸ਼ਕਲ ਨਹੀਂ ਆਉਣੀ ਚਾਹੀਦੀ, ਕਿਉਂਕਿ ਮੈਂ ਆਪਣੇ ਸਾਰੇ ਪਛੜੀਆਂ ਸ਼੍ਰੇਣੀਆਂ ਦੇ ਭਾਈਚਾਰੇ ਨੂੰ ਇਹ ਬੇਨਤੀ ਵੀ ਕਰ ਰਿਹਾ ਵਾਰ-ਵਾਰ ਕਿ ਅਗਰ ਕੋਈ ਅਫਸਰ ਸਾਹਿਬਾਨ ਤੁਹਾਨੂੰ ਪਰੇਸ਼ਾਨ ਕਰਦਾ ਹੈ, ਕਿਤੇ ਤੁਹਾਨੂੰ ਪ੍ਰੋਬਲਮ ਆਉਂਦੀ ਹੈ, ਤੇ ਤੁਸੀਂ ਮੈਨੂੰ ਮੇਲ ਕਰਕੇ, WhatsApp ਕਰਕੇ, ਫੋਨ ਕਰਕੇ ਜਾਂ ਮੇਰੇ ਦਫ਼ਤਰ 68 ਮੋਹਾਲੀ 'ਚ ਪਹੁੰਚ ਕੇ ਮੈਨੂੰ ਉਹਦੇ ਬਾਰੇ ਜਾਣਕਾਰੀ ਦੇ ਸਕਦੇ ਹੋ, ਤਾਂ ਕਿ ਤੁਰੰਤ ਕਾਰਵਾਈ ਕਰਕੇ ਤੁਹਾਡਾ ਜਿਹੜਾ ਕੋਈ ਨੁਕਸਾਨ ਹੁੰਦਾ ਹੈ, ਉਹਨੂੰ ਰੋਕਿਆ ਜਾ ਸਕੇ, ਤੁਹਾਨੂੰ ਜੋ ਵੀ ਫਾਇਦਾ ਮਿਲਣਾ ਚਾਹੀਦਾ ਉਹ ਫਾਇਦਾ ਤੁਹਾਨੂੰ ਦਵਾਇਆ ਜਾ ਸਕੇ। ਸੋ ਸਮੇਂ-ਸਮੇਂ ਤੇ ਆਪਾਂ ਇਹ ਮੀਟਿੰਗਾਂ ਕਰਦੇ ਰਹਾਂਗੇ। ਅੱਜ ਮੇਰੀ ਲਗਭਗ 7ਵੇਂ ਡਿਸਟ੍ਰਿਕਟ 'ਚ ਮੀਟਿੰਗ ਹੈ। ਤੁਹਾਨੂੰ ਸਾਰਿਆਂ ਨੂੰ ਮਿਲ ਕੇ ਮੈਨੂੰ ਬਹੁਤ ਅੱਛਾ ਲੱਗਿਆ ਤੇ ਮੈਂ ਉਮੀਦ ਕਰਦਾ ਕਿ ਅੱਗੇ ਤੋਂ ਸਭ ਕੁਝ ਜਿਹੜਾ ਹੈ ਉਹ ਸਮੂਥਲੀ ਤੇ ਵਧੀਆ ਤਰੀਕੇ ਨਾਲ ਤੁਸੀਂ ਚਲਾਓਗੇ। ਤੁਹਾਡਾ ਸਾਰਿਆਂ ਦਾ ਫਿਰ ਇੱਥੇ ਪਹੁੰਚਣ ਤੇ ਧੰਨਵਾਦ।
ਸਰ, ਮੈਂ ਐਡਮਿਨਿਸਟ੍ਰੇਸ਼ਨ ਵੱਲੋਂ ਅਸੀਂ ਬੜਾ ਮਾਣ ਮਹਿਸੂਸ ਕਰ ਰਹੇ ਹਾਂ ਕਿ ਸ਼੍ਰੀ ਮਲਕੀਤ ਸਿੰਘ ਜੀ, ਨਵ ਨਿਯੁਕਤ ਚੇਅਰਮੈਨ ਨੇ ਪੰਜਾਬ ਬੈਕਵਰਡ ਕਲਾਸਿਸ ਕਾਰਪੋਰੇਸ਼ਨ ਦੇ, ਕਮਿਸ਼ਨ ਦੇ, ਉਹ ਸਾਡੇ ਵਿੱਚ ਆਏ ਨੇ। ਉਹਨਾਂ ਦੇ ਨਾਲ ਹੀ ਮੈਂ ਚੇਅਰਮੈਨ ਜਗਦੇਵ ਬਾਮ ਜੀ, ਚੇਅਰਮੈਨ ਸੁਖਜਿੰਦਰ ਕੌਣੀ ਸਾਹਿਬ, ਆਮ ਆਦਮੀ ਪਾਰਟੀ ਪ੍ਰਧਾਨ ਸ਼੍ਰੀ ਜਸ਼ਨ ਬਰਾੜ ਜੀ, ਹੋਰ ਪਤਵੰਤੇ ਸੱਜਣ ਜਿਹੜੇ ਵੀ ਆਏ ਨੇ ਤੇ ਡਿਫਰੈਂਟ ਮਹਿਕਮਿਆਂ ਤੋਂ ਜਿਹੜੇ ਅਫਸਰ ਸਾਹਿਬਾਨ, ਪ੍ਰੈਸ ਤੋਂ, ਡੀਪੀਆਰਓ ਸਾਹਿਬ ਦੇ ਮਹਿਕਮੇ ਤੋਂ, ਪ੍ਰੈਸ ਤੋਂ ਜਿਹੜੇ ਵੀ ਆਏ ਨੇ ਸਾਰੇ ਵੀ, ਸਭ ਦਾ ਬਹੁਤ।
ਕਿ ਉਹਨਾਂ ਨੇ ਸਾਡੇ ਨਾਲ ਬੜੇ ਕੋਆਪਰੇਸ਼ਨ ਕੀਤੀ ਹੈ। ਇਸ ਮੀਟਿੰਗ ਦੇ ਵਿੱਚ ਹਾਜ਼ਰ ਆ ਕੇ ਲੋਕਾਂ ਦੀਆਂ ਸਰ ਤੋਂ ਦਿਸ਼ਾ ਨਿਰਦੇਸ਼ ਪ੍ਰਾਪਤ ਕੀਤੇ। ਜਿਹੜੀਆਂ ਲੋਕਾਂ ਨੂੰ ਮੁਸ਼ਕਿਲਾਂ ਪੇਸ਼ ਆ ਰਹੀਆਂ ਨੇ, ਉਹਨਾਂ ਦੀ ਫਸਟ ਹੈਂਡ ਇਨਫੋਰਮੇਸ਼ਨ ਆਪਾਂ ਸਾਰਿਆਂ ਨੂੰ ਮਿਲੀ ਹੈ। ਸਰ, ਮੈਂ ਪ੍ਰਸ਼ਾਸਨ ਨੂੰ, ਆਪ ਜੀ ਨੂੰ ਆਸ਼ਵਾਸਨ ਦਵਾਉਣਾ ਕਿ ਜਿਹੜੇ ਦਿਸ਼ਾ ਨਿਰਦੇਸ਼ ਉਹਨਾਂ ਦੀ ਮਦਦ ਕਰ ਰਹੇ ਨੇ ਤੇ ਪੂਰੀ ਤਰ੍ਹਾਂ ਉਹਨਾਂ ਨੂੰ ਕੰਪਲਾਈ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਜਿਹੜੇ ਲਾਭ ਲੋਕਾਂ ਨੂੰ, ਜਿਵੇਂ ਆਪ ਜੀ ਨੇ ਦੱਸਿਆ, ਲੋਕਾਂ ਲਈ ਸਰਕਾਰ ਨੇ ਦਿੱਤੇ ਨੇ, ਉਹ ਲੋਕਾਂ ਤੱਕ ਪਹੁੰਚਣੇ ਚਾਹੀਦੇ ਨੇ। ਕਿਸੇ ਨੂੰ ਖੱਜਲ ਖੁਆਰੀ ਵੀ ਨਹੀਂ ਹੋਣੀ ਚਾਹੀਦੀ। ਇਹ ਚੀਜ਼ ਖਾਸ ਤੌਰ ਤੇ ਸਰ ਇੱਥੇ ਆਏ ਨੇ, ਸਰ ਨੇ ਡਾਇਰੈਕਸ਼ਨ ਦਿੱਤੀ ਕਿ ਅਸੀਂ ਇਹਨਾਂ ਤੇ ਪੂਰੇ ਉਤਰਾਂਗੇ ਸਰ, ਖਰੇ ਉਤਰਾਂਗੇ ਤੇ ਸਰ ਆਪ ਸਾਨੂੰ ਗਾਈਡ ਕਰਦੇ ਰਹਿਣਾ ਸਮੇਂ ਸਿਰ। Thank you very much, sir.
ਇੱਕ ਤੁਹਾਡੇ ਵਾਸਤੇ ਹੈ ਦੋ ਤਿੰਨ ਚੀਜ਼ਾਂ। ਇੱਕ ਸਿੱਖ ਰਾਜਪੂਤ ਜਾਤੀ ਨੂੰ ਪੰਜਾਬ ਪਛੜੀ ਸ਼੍ਰੇਣੀ ਨੂੰ ਡੀ ਨੋਟੀਫਾਈਡ ਕਰਨ ਸੰਬੰਧੀ ਆਪ ਨੇ ਤੁਹਾਡੇ ਕੋਲ ਕਿਹਾ ਹੋਇਆ, ਇੱਕ ਰਿਪੋਰਟ ਮੰਗੀ ਹੋਈ, ਉਹ ਤੁਹਾਡੀ ਮੇਰਾ ਨਹੀਂ ਕੋਲ। ਇੱਕ ਟ੍ਰਾਂਸਜੈਂਡਰ ਕਮਿਊਨਿਟੀ ਨੂੰ ਪੰਜਾਬ ਰਾਜ ਪਛੜੀਆਂ ਸ਼੍ਰੇਣੀ 'ਚ ਸ਼ਾਮਲ ਕਰਨ ਲਈ ਇੱਕ ਰਿਪੋਰਟ ਮੰਗੀ ਹੋਈ ਹੈ, ਉਹ ਵੀ ਨਹੀਂ ਪਹੁੰਚੀ। ਇੱਕ ਕੰਬੋਜ ਜਾਤੀ ਦਾ ਆਰਥਿਕ, ਸਮਾਜਿਕ ਤੇ ਵਿੱਦਿਅਕ ਸਰਵੇ ਕਰਾਉਣ ਲਈ ਤੁਹਾਡੇ ਕੋਲ ਰਿਪੋਰਟ ਮੰਗੀ ਹੋਈ ਹੈ। ਇਹ ਤਿੰਨਾਂ ਰਿਪੋਰਟਾਂ ਪਲੀਜ਼ ਜਲਦੀ ਤੋਂ ਜਲਦੀ ਜਿਹੜੀਆਂ ਮੇਰੇ ਦਫ਼ਤਰ ਤੱਕ ਪਹੁੰਚਾ ਦਿੱਤੀਆਂ ਜਾਣ।
ਠੀਕ ਹੈ ਸਰ, ਨੋਟਡ ਸਰ।
ਧੰਨਵਾਦ ਜੀ।
ਸਰ ਨੂੰ ਇੱਥੇ ਕਰ ਦਿਓ।
ਥੋੜ੍ਹਾ ਜਿਹਾ ਪਲੀਜ਼।
ਇਹ ਲੈ ਜਾਓ।
ਸਰ, ਹੈਲਥ ਮਿਨਿਸਟਰ ਸਾਹਿਬ ਦੀ ਅੱਜ ਵੀਸੀ ਹੈ ਜੀ, ਮੈਂ
ਜੀ, ਜਾ ਸਕਦੇ। Thank you ਜੀ ਸਿਵਲ ਸਾਹਿਬ, ਧੰਨਵਾਦ ਤੁਹਾਡਾ।
Hello, hello.